ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਸਦਕਾ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਦਰਬਾਰ ਸਜੇ ਹਨ। ਸਜੇ ਦੀਵਾਨਾਂ ਅੰਦਰ ਆਪ ਜੀ ਨੇ ਬੜੇ ਹੀ ਪਿਆਰ ਸਹਿਤ ਗੁਰੂ ਘਰ ਦੇ ਹਜ਼ੂਰੀ ਰਾਗੀ ਜਥੇ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਆਸਾ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਸੋ ਹੁਣ ਸਮਾਂ ਹੈ ਜੋ ਲੜੀਵਾਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਬਾਰੇ ਕਥਨ ਹੈ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਸਕਲ ਸ੍ਰਿਸ਼ਟ ਪੈ ਢਾਪੀ ਚਾਦਰ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਰਾਗ ਧਨਾਸਰੀ ਦੇ ਅੰਦਰ ਜੋ ਸਤਿਗੁਰਾਂ ਨੇ ਚਾਰ ਸ਼ਬਦ ਉਚਾਰਨ ਕੀਤੇ ਨੇ, ਅੱਜ ਆਪਾਂ ਦੂਜਾ ਸ਼ਬਦ ਹੈ ਜਿਹੜਾ ਰਾਗ ਧਨਾਸਰੀ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ 684 ਅਤੇ 685 ਤੇ ਇਹ ਸ਼ਬਦ ਸੁਭਾਏਮਾਨ ਹੈ। ਇਸ ਸ਼ਬਦ ਦੀ ਅੱਖਰੀ ਜਿਹੜੀ ਵਿਚਾਰ ਹੈ, ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇਸ ਸੰਸਾਰ ਦਾ ਨਕਸ਼ਾ ਖਿੱਚਿਆ ਹੈ। ਸਮੁੱਚੀ ਕਾਇਨਾਤ ਨੂੰ ਮਹਾਰਾਜ ਨੇ ਇਉਂ ਕਹਿ ਲਈਏ ਜਿਵੇਂ ਕੁੱਜੇ ਵਿੱਚ ਸਮੁੰਦਰ ਬੰਦ ਕਰਨਾ ਹੋਵੇ, ਇਸ ਤਰ੍ਹਾਂ ਮਹਾਰਾਜ ਨੇ ਪੂਰੀ ਸੰਸਾਰ, ਪੂਰੀ ਦੁਨੀਆ ਦਾ ਨਕਸ਼ਾ ਖਿੱਚਿਆ ਹੈ ਕਿ ਇਸ ਸੰਸਾਰ ਦੀ ਖੇਡ ਕੀ ਹੈ, ਇਹ ਮਨੁੱਖ ਕਰ ਕੀ ਰਿਹਾ ਹੈ। ਆਓ ਆਪਾਂ ਬੜੇ ਪਿਆਰ ਦੇ ਨਾਲ ਪਹਿਲਾਂ ਇਹ ਸ਼ਬਦ ਸਰਵਣ ਕਰਦੇ ਹਾਂ, ਫਿਰ ਆਪਾਂ ਇਸ ਸ਼ਬਦ ਦੀ ਕਥਾ ਵਿਚਾਰ ਆਪ ਜੀ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਨੌਵਾਂ। ਸਾਧੋ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਸਾਧੋ ਇਹੁ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਜੋਬਨ ਧਨ ਪ੍ਰਭ ਤਾ ਕੈ ਮਦ ਮੈਂ, ਅਹਨਿਸ ਰਹੈ ਦੀਵਾਨਾ।
ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਮਨ ਨਾ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂ, ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੱਜ ਦੇ ਇਸ ਸ਼ਬਦ ਰਾਹੀਂ ਨਕਸ਼ਾ ਖਿੱਚਦੇ ਨੇ। ਇਸ ਸ਼ਬਦ ਅੰਦਰ ਸਤਿਗੁਰਾਂ ਨੇ ਸ਼ਬਦ ਵਰਤਿਆ ਸਾਧੋ। ਸਾਧੋ ਦਾ ਭਾਵ ਜਿਹੜੇ ਸਾਧਨਾ ਕਰਨ ਵਾਲੇ ਲੋਕ, ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ ਹੈ ਜਾਂ ਸਾਧਨਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੌਖੀ ਭਾਸ਼ਾ ਵਿੱਚ ਗੱਲ ਕਰੀਏ, ਜਿੰਨੇ ਵੀ ਲੋਕ ਧਾਰਮਿਕ ਸਥਾਨਾਂ 'ਤੇ ਕੋਈ ਵੀ ਭਾਵਨਾ ਲੈ ਕੇ ਜਦੋਂ ਆਉਂਦੇ ਨੇ, ਜਾਂ ਜਿਹੜੇ ਆਪਣੇ ਆਪ ਨੂੰ ਸਾਧਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਆਪਣੇ ਆਪ ਉਸ ਪਰਮਾਤਮਾ ਦੇ ਨਾਲ ਜੁੜਨਾ ਕਿਵੇਂ ਹੈ, ਜਿਹੜੀਆਂ ਆਪਣੀਆਂ ਗਲਤੀਆਂ, ਆਪਣੇ ਜਿਹੜੇ ਔਗਣ ਨੇ, ਉਹਨਾਂ ਨੂੰ ਹੌਲੀ ਹੌਲੀ ਘੱਟ ਕਰਨਾ, ਸੌਖੀ ਭਾਸ਼ਾ 'ਚ ਕਹੀਏ ਉਹਨਾਂ ਨੂੰ ਸਾਧ ਜਾਂ ਸਾਧੋ ਕਿਹਾ ਜਾਂਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਅੰਦਰ ਬਹੁਤ ਥਾਵਾਂ 'ਤੇ ਇਹ ਸ਼ਬਦ ਆਇਆ ਹੈ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਧਨਾਸਰੀ ਮਹੱਲਾ ਨੌਵਾਂ, ਰਾਗ ਧਨਾਸਰੀ, ਮਹੱਲਾ ਨੌਵਾਂ, ਨੌਵੇਂ ਨਾਨਕ ਨੌਵੀਂ ਜੋਤ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਨ ਕਰਦੇ ਨੇ। ਸਾਧੋ ਇਹ ਜਗ ਭਰਮ ਭੁਲਾਨਾ। ਹੇ ਸੰਤ ਜਨੋ, ਹੇ ਰੱਬ ਦੇ ਪਿਆਰਿਓ, ਇਹ ਸੰਸਾਰ ਹੈ ਜਿਹੜਾ, ਇਹਦੀ ਮਾਇਆ ਦੀ ਭਟਕਣਾ ਦੇ ਵਿੱਚ ਪੈ ਕੇ, ਭਰਮ ਦੇ ਵਿੱਚ ਪੈ ਕੇ ਇਹ ਜੀਵ ਕੁਰਾਹੇ ਪੈ ਰਿਹਾ ਹੈ। ਭਰਮ ਕੀ ਹੈ? ਦੁਨਿਆਵੀ ਤੌਰ 'ਤੇ ਆਪਾਂ ਨੂੰ ਵੀ ਕਈ ਵਾਰੀ ਭਰਮ ਲੱਗ ਜਾਂਦਾ ਹੈ। ਕੋਈ ਆਪਣਾ ਸਾਕ ਸੰਬੰਧੀ, ਰਿਸ਼ਤੇਦਾਰ, ਕੋਈ ਜਾਣਕਾਰ, ਉਹਦੇ ਨਾਲ ਮਿਲਦਾ ਹੋਇਆ ਸਾਡਾ ਉਹਦਾ ਚਿਹਰਾ ਮੋਹਰਾ, ਮੜੰਗਾ ਜਾਂ ਬਾਡੀ ਸਟਰਕਚਰ ਹੈ ਜਿਹੜਾ, ਕਈ ਵਾਰੀ ਆਪਾਂ ਭੁਲੇਖਾ ਖਾ ਜਾਂਦੇ ਹਾਂ, ਜਾ ਕੇ ਉਹਨੂੰ ਮਿਲਦੇ ਹਾਂ, ਬੜੇ ਪਿਆਰ ਦੇ ਨਾਲ ਗੱਲਬਾਤ ਕਰੀਦੀ ਹੈ ਤੇ ਉਹ ਪੁੱਛਦਾ, ਭਾਈ ਤੁਸੀਂ ਕੌਣ ਹੋ? ਤੇ ਅੱਗੋਂ ਆਪਾਂ ਕਹਿੰਦੇ ਹਾਂ ਬਈ ਤੂੰ ਫਲਾਣਾ ਤੇ ਨਹੀਂ? ਉਹ ਕਹਿੰਦੇ, ਨਹੀਂ ਜੀ, ਮੈਂ ਫਲਾਣਾ ਨਹੀਂ। ਕਹਿੰਦੇ, ਤੇਰਾ ਬਿਲਕੁਲ ਚਿਹਰਾ, ਰੰਗ ਢੰਗ, ਨੈਣ ਨਕਸ਼ ਉਹੋ ਜਿਹੀ ਤੂੰ ਸਿਰ ਤੇ ਦਸਤਾਰ ਬੰਨ੍ਹੀ ਹੈ, ਉਹੋ ਜਿਹੇ ਕੱਪੜੇ ਪਾਏ ਨੇ, ਬਈ ਸਾਡਾ ਫਲਾਣਾ ਬੰਦਾ ਫਲਾਣੇ ਨਗਰ ਤੋਂ, ਫਲਾਣੇ ਸ਼ਹਿਰ ਤੋਂ ਹੈ। ਇੱਕ ਭਰਮ ਤੇ ਇਹ ਹੈ, ਭਰਮ ਦਾ ਭਾਵ ਹੈ ਭੁਲੇਖਾ। ਤੇ ਇੱਕ ਭਰਮ ਉਹ ਹੈ ਜਿਹੜਾ ਸਾਰੇ ਲੋਕਾਂ ਨੂੰ ਪਿਆ ਹੋਇਆ ਹੈ। ਮਹਾਰਾਜ ਜੀ ਨੇ ਬਾਣੀ ਦੇ ਵਿੱਚ ਇਸ ਸ਼ਬਦ ਦੀ ਵਿਆਖਿਆ ਕੀਤੀ ਹੈ ਭਰਮ ਦੀ। ਮਹਾਰਾਜ ਕਹਿੰਦੇ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕੀ ਕਹੀਏ, ਭਰਮ ਇਹੋ ਜਿਹਾ ਜੋ ਅਸੀਂ ਮੰਨੀ ਬੈਠੇ ਹਾਂ, ਅਸਲ ਦੇ ਵਿੱਚ ਉਹ ਹੈ ਨਹੀਂ। ਇਹ ਭਗਤ ਰਵਿਦਾਸ ਜੀ ਦਾ ਸ਼ਬਦ ਹੈ। ਉਹਨਾਂ ਨੇ ਅੱਗੇ ਉਦਾਹਰਨ ਵੀ ਦਿੱਤੀ ਬਈ ਮੰਨੀ ਤੇ ਬੈਠੇ ਹਾਂ, ਜੋ ਕੁਝ ਦਿਸਦਾ ਆਪਾਂ ਨੂੰ ਸੱਚ ਦਿਸਦਾ, ਧੀਆਂ ਪੁੱਤਰ, ਘਰ ਵਾਲੀ, ਘਰ ਵਾਲਾ, ਭੈਣ ਭਰਾ, ਮਾਇਆ, ਧਨ ਦੌਲਤ, ਘਰ ਬਾਰ, ਇਹ ਸਾਰਾ ਕੁਝ ਇਉਂ ਲੱਗਦਾ ਆਪਣਾ ਹੀ ਹੈ। ਤੇ ਭਗਤ ਜੀ ਨੇ ਉਦਾਹਰਨ ਦੇ ਕੇ ਦੱਸਿਆ ਵੀ ਜਿਵੇਂ ਇੱਕ ਰਾਜਾ, ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਜਿਵੇਂ ਇੱਕ ਰਾਜਾ ਰਾਜ ਮਹਿਲਾਂ 'ਚ ਸੁੱਤਾ ਤੇ ਸੁੱਤੇ ਨੂੰ ਸੁਪਨਾ ਆਇਆ, ਸੁਪਨੇ 'ਚ ਉਹ ਭਿਖਾਰੀ ਬਣ ਗਿਆ। ਪਰ ਜਦੋਂ ਇੱਕਦਮ ਅੱਖ ਖੁੱਲ੍ਹੀ, ਰਾਜ ਭਾਗ ਹੁੰਦਿਆਂ ਹੋਇਆਂ ਵੀ ਉਹ ਸੁਪਨੇ 'ਚ ਭਿਖਾਰੀ ਬਣਿਆ। ਤੇ ਸਾਧ ਸੰਗਤ ਜੀ ਵੇਖਦਾ, ਮੈਂ ਤੇ ਭਿਖਾਰੀ ਸੀ, ਪਰ ਰਾਜਾ ਆਖਣ ਲੱਗਾ, ਨਹੀਂ ਚਲੋ ਸੁਪਨਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਆਪਾਂ ਨੂੰ ਸਮਝਾਉਣਾ ਕੀਤਾ, ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਆਰਜਾ ਗਈ ਵਿਹਾਏ ਧੰਦੈ ਧਾਇਆ। ਇੱਕ ਸੁਪਨਾ ਉਹ ਹੈ ਜਿਹੜਾ 2 ਸੈਕਿੰਡ, 5 ਸੈਕਿੰਡ ਦਾ, 10 ਸੈਕਿੰਡ ਦਾ, 20 ਸੈਕਿੰਡ ਦਾ ਆਉਂਦਾ ਹੈ। ਇੱਕ ਸੁਪਨਾ ਉਹ ਹੈ ਜਿਹੜਾ ਆਪਾਂ ਸਾਰੇ ਵੇਖ ਰਹੇ ਹਾਂ, ਕੋਈ 50 ਸਾਲਾਂ ਤੋਂ ਵੇਖ ਰਿਹਾ, ਕੋਈ 40 ਸਾਲਾਂ ਤੋਂ ਵੇਖ ਰਿਹਾ। ਪਰ ਜਿਸ ਦਿਨ ਸਾਡੀ ਅੱਖ ਖੁੱਲ੍ਹਣੀ ਹੈ, ਭਾਵ ਕਿ ਸਾਡੀ ਮੌਤ ਹੋਣੀ ਹੈ ਨਾ, ਆਪਾਂ ਕਹਿਣਾ ਇਹ ਵੀ ਇੱਕ ਸੁਪਨਾ ਸੀ। ਸਤਿਗੁਰੂ ਪਾਤਸ਼ਾਹ ਜੀ ਸਮਝਾਉਂਦੇ ਨੇ, ਹੇ ਭਾਈ, ਹੇ ਰੱਬ ਦੇ ਪਿਆਰਿਓ, ਇਹ ਸਾਰਾ ਸੰਸਾਰ ਭਰਮ ਦੇ ਵਿੱਚ ਐਸਾ ਭੁੱਲਾ ਪਿਆ ਨਾ, ਆਪਾਂ ਭਰਮ ਦੇ ਵਿੱਚ ਹੀ ਠੱਗੀਆਂ ਠੋਰੀਆਂ ਮਾਰਨੀਆਂ, ਮਾੜੇ ਚੰਗੇ ਕੰਮ ਕਰਨੇ, ਇਹ ਭੁੱਲ ਜਾਣਾ ਕਿ ਸੰਸਾਰ ਦੇ ਵਿੱਚ ਅਸੀਂ ਆਏ ਕੀ ਕਰਨ ਵਾਸਤੇ ਹਾਂ ਤੇ ਕਰ ਕੀ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬੜਾ ਸੋਹਣਾ ਅੱਗੇ ਉਚਾਰਨ ਕੀਤਾ ਹੈ। ਕਹਿੰਦੇ, ਰਾਮ ਨਾਮ ਕਾ ਸਿਮਰਨ ਛੋਡਿਆ। ਰਾਮ ਇਹ ਨਹੀਂ ਵੀ ਸ਼੍ਰੀ ਰਾਮਚੰਦਰ ਜੀ ਦੇ ਬਾਰੇ ਇੱਥੇ ਗੱਲ ਹੈ। ਇੱਥੇ ਰਾਮ ਜਿਹੜਾ ਪਾਸਟ, ਪ੍ਰੈਜ਼ੈਂਟ ਐਂਡ ਫਿਊਚਰ ਦੇ ਵਿੱਚ ਹਾਜ਼ਰ ਨਾਜ਼ਰ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਨ ਕਰਕੇ ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੇ ਨਾਮ ਦਾ ਸਿਮਰਨ ਲੋਕਾਂ ਨੇ ਛੱਡ ਦਿੱਤਾ ਤੇ ਕੀਤਾ ਕੀ? ਮਾਇਆ ਹਾਥ ਬਿਕਾਨਾ।
ਮਾਇਆ ਦੇ ਹੱਥ ਦੇ ਵਿੱਚ ਆਪਣੇ ਆਪ ਨੂੰ ਵੇਚ ਲਿਆ। ਇੱਕ ਵੇਚਣਾ ਹੁੰਦਾ ਹੈ ਦੁਨਿਆਵੀ ਮਾਇਆ ਦੇ ਕੇ, ਪਾਉਂਡ ਦੇ ਕੇ, ਰੁਪਈਏ ਦੇ ਕੇ, ਡਾਲਰ ਦੇ ਕੇ ਕੋਈ ਚੀਜ਼ ਖਰੀਦ ਲੈਣੀ। ਇੱਕ ਮਾਇਆ ਜਿਹੜੀ ਸੰਸਾਰੀ, ਮਹਾਰਾਜ ਕਹਿੰਦੇ ਨੇ ਇਕੱਲੀ ਮਾਇਆ ਰੁਪਈਆਂ ਨੂੰ ਨਹੀਂ ਕਿਹਾ ਗਿਆ। ਕਈ ਵਾਰੀ ਅਸੀਂ ਭੁਲੇਖੇ 'ਚ ਰਹਿੰਦੇ ਹਾਂ, ਸ਼ਾਇਦ ਇਹ ਮਾਇਆ ਹੈ। ਅਸਲ ਦੇ ਵਿੱਚ ਜਿਹੜੀ ਚੀਜ਼ ਨੂੰ ਵੇਖ ਕੇ ਸਾਡਾ ਮਨ ਰੱਬ ਵਾਲੇ ਪਾਸਿਓਂ ਟੁੱਟ ਜੇ ਜਾਂ ਰੱਬ ਨੂੰ ਭੁੱਲ ਜੇ, ਅਸਲ ਦੇ ਵਿੱਚ ਉਹ ਮਾਇਆ ਹੈ। ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਮੈ ਕੋ ਸਾਥ ਨ ਸੰਗੀ। ਅੱਗੇ ਮਾਇਆ ਦੀ ਉਦਾਹਰਨ ਇਸੇ ਸ਼ਬਦ ਵਿੱਚ ਆ ਜਾਣੀ ਹੈ। ਰਹਾਉ ਅਰਥ ਭਾਵ ਵਿਸ਼ਰਾਮ। ਸਤਿਗੁਰੂ ਜੀ ਨੇ ਹੁਣ ਇਹ ਪੰਕਤੀਆਂ ਦੋ ਰਹਾਉ ਦੀਆਂ ਨੇ, ਇਹ ਤੋਂ ਅੱਗੇ ਹੁਣ ਇਸ ਸ਼ਬਦ ਦੀ ਇੱਕ ਤਰ੍ਹਾਂ ਦੀ ਵਿਆਖਿਆ ਕੀਤੀ ਹੈ। ਕਿਉਂਕਿ ਸਿਆਣੇ ਲੋਕ ਕਿਹਾ ਕਰਦੇ ਨੇ, ਜਿਵੇਂ ਸਾਡੇ ਉੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਫੈਸਰ ਸਾਹਿਬ ਸਨ, ਭਾਸ਼ਾ ਵਿਗਿਆਨੀ ਜਿਹਨੂੰ ਆਪਾਂ ਕਹਿ ਦਈਏ, ਲੈਂਗੁਏਜ ਦੇ ਸਾਇੰਟਿਸਟ, ਐਸ.ਐਸ. ਜੋਸ਼ੀ। ਉਹ ਕਿਹਾ ਕਰਦੇ ਸੀ, ਗਿਆਨੀ ਜੀ, ਬਈ ਜਿਹੜੀ ਗੁਰਬਾਣੀ ਦੀ ਵਿਆਖਿਆ ਹੈ ਨਾ, ਉਹ ਗੁਰਬਾਣੀ ਦੇ ਵਿੱਚ ਹੀ ਹੈ। ਬੜੀ ਵੱਡੀ ਗੱਲ। ਆਪਾਂ ਕਈ ਵਾਰੀ ਬਾਹਰੋਂ ਸੋਚਦੇ ਹਾਂ, ਪਰ ਨਹੀਂ, ਜਦੋਂ ਆਪਾਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ ਨਾ, ਗੁਰਬਾਣੀ ਦੀ ਵਿਆਖਿਆ ਗੁਰਬਾਣੀ ਦੇ ਵਿੱਚੋਂ ਹੀ ਮਿਲ ਜਾਏਗੀ। ਤੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ, ਕਿਵੇਂ ਮਾਇਆ ਦੇ ਹੱਥ ਵਿਕਿਆ, ਕਿਹੜੀਆਂ ਚੀਜ਼ਾਂ ਕਰਕੇ? ਮਾਤ ਪਿਤਾ ਭਾਈ ਸੁਤ ਬਨਤਾ, ਤਾ ਕੈ ਰਸ ਲਪਟਾਨਾ। ਮਾਂ ਬਾਪ, ਭੈਣ ਭਰਾ, ਧੀਆਂ ਪੁੱਤਰ, ਘਰ ਵਾਲੀ ਘਰ ਵਾਲਾ, ਇਹਨਾਂ ਦੇ ਰਸ ਦੇ ਵਿੱਚ ਇਹ ਲੰਪਟ ਹੋ ਰਿਹਾ। ਭਾਵ ਕਿ ਇਹਨਾਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਇਹਨਾਂ ਦੇ ਮੋਹ ਦੇ ਵਿੱਚ ਫਸ ਕੇ ਇਹ ਕਈ ਤਰ੍ਹਾਂ ਦੇ ਵਲ ਛਲ ਕਰਦਾ ਹੈ, ਝੂਠ ਬੋਲਦਾ ਹੈ, ਪਾਪ ਕਰਦਾ ਹੈ। ਤੇ ਮਹਾਰਾਜ ਕਹਿੰਦੇ ਇਹਨਾਂ ਰਸਾਂ ਦੇ ਵਿੱਚ ਲਪਟਣ ਕਰਕੇ ਇਹਨੇ ਰੱਬ ਨੂੰ ਭੁਲਾ ਦਿੱਤਾ। ਫਿਰ ਅੱਗੇ ਮਹਾਰਾਜ ਨੇ ਮਾਇਆ ਦੀ ਗੱਲ ਕੀਤੀ, ਕਿਸ ਤਰ੍ਹਾਂ ਭੁਲਾਇਆ? ਜੋਬਨ ਧਨ ਪ੍ਰਭਤਾ ਕੈ ਮਦ ਮੈਂ। ਮਦ ਨਾਮ ਹੈ ਜੀ ਨਸ਼ੇ ਦਾ। ਬਈ ਤਿੰਨ ਤਰ੍ਹਾਂ ਦਾ ਨਸ਼ਾ ਮਨੁੱਖ ਨੂੰ ਚੜ੍ਹਦਾ। ਇੱਕ ਤੇ ਦੁਨਿਆਵੀ ਨਸ਼ਾ ਹੈ ਨਾ, ਜਿਹੜਾ ਆਪਾਂ ਆਮ ਲੋਕੀ ਕੋਈ ਡਰੱਗ ਲੈ ਕੇ ਕੁਝ ਸਮੇਂ ਵਾਸਤੇ ਆਪਣੇ ਆਪ ਨੂੰ ਮਸਤ ਕਰ ਲੈਂਦੇ ਨੇ। ਇੱਕ ਨਸ਼ਾ ਹੈ ਜੋਬਨ, ਜੋਬਨ ਨਾਮ ਹੈ ਜਵਾਨੀ ਦਾ। ਜਵਾਨੀ ਦੇ ਵਿੱਚ ਸੌਖੇ ਭਾਸ਼ਾ 'ਚ ਗੱਲ ਕਰੀਏ ਵੀ ਜਿਹੜੇ ਬੰਦੇ ਦਾ ਸਰੀਰ ਐਨ ਫਿੱਟ ਫਾਰ ਹੋਵੇ, ਤਾਕਤ ਦੇ ਵਿੱਚ ਹੋਵੇ, ਸੋਹਣਾ ਰੰਗ ਰੂਪ ਹੋਵੇ, ਤੇ ਉਹਦੇ ਉੱਤੇ ਜਿਹੜੀ ਜਵਾਨੀ ਹੈ, ਕਈ ਵਾਰੀ ਬੰਦੇ ਨੂੰ ਜਵਾਨੀ ਦਾ ਵੀ ਨਸ਼ਾ ਹੁੰਦਾ। ਆਪਾਂ ਵੇਖਦੇ ਹਾਂ ਨਾ, ਜਦੋਂ ਬੰਦਾ ਜਵਾਨ ਹੋਵੇ, ਸਰੀਰ ਦੇ ਵਿੱਚ ਤਾਕਤ ਹੋਵੇ, ਤੇ ਉਹ ਦੂਜਿਆਂ ਦੇ ਉੱਤੇ ਰੋਹਬ ਵੀ ਪਾਉਂਦਾ, ਦੂਜਿਆਂ ਦੇ ਨਾਲ ਲੜਾਈ ਝਗੜੇ ਵੀ ਕਰਦਾ, ਮਨ ਆਈਆਂ ਕਰਦਾ। ਸਤਿਗੁਰੂ ਜੀ ਕਹਿੰਦੇ ਦੂਜਾ ਨਸ਼ਾ ਹੈ ਧਨ ਦਾ। ਜੋਬਨ ਧਨ, ਧਨ ਨਾਮ ਹੈ ਦੌਲਤ ਦਾ।
ਜਿਹੜੇ ਬੰਦੇ ਦੇ ਕੋਲ ਧਨ ਦੌਲਤ ਹੈ ਤੇ ਸਾਧ ਸੰਗਤ ਜੀ, ਉਹ ਉਸ ਨਸ਼ੇ ਦੇ ਵਿੱਚ ਜੇ ਚੂਰ ਹੈ ਨਾ, ਤੇ ਉਹ ਆਪਣੀਆਂ ਮਨ ਆਈਆਂ ਕਰਦਾ ਹੈ। ਜਿਵੇਂ ਆਪਾਂ ਗੱਲ ਕਰੀਏ ਔਰੰਗਜ਼ੇਬ ਸੀ ਨਾ, ਔਰੰਗਜ਼ੇਬ ਦੇ ਕੋਲ ਧਨ ਦੌਲਤ ਬਹੁਤ ਸੀ, ਤੇ ਜਦੋਂ ਇੱਕ ਹੁਕਮ ਕਰਦਾ ਸੀ, ਜਾਂ ਅੱਜ ਦੇ ਰਾਜੇ ਲੋਕ ਕਹਿ ਲਈਏ, ਜੋ ਵੀ ਹੁਕਮ ਕਰਦੇ ਨੇ, ਸਾਰਿਆਂ ਨੂੰ ਭਾਜੜ ਪੈ ਜਾਂਦੀ ਹੈ ਉਸੇ ਟਾਈਮ ਉਸ ਗੱਲ ਨੂੰ ਪੂਰਾ ਕਰਨ ਵਾਸਤੇ। ਪਰ ਜੇ ਸੋਚਿਆ ਜਾਵੇ ਵੀ ਇਹੋ ਜਿਹੇ ਬੰਦੇ ਜੇ ਝੁੱਗੀ ਝੌਂਪੜੀ ਦੇ ਵਿੱਚ ਰਹਿੰਦੇ ਹੋਣ, ਕਿ ਇਹਨਾਂ ਨੂੰ ਧਨ ਦਾ ਨਸ਼ਾ ਹੋ ਸਕਦਾ ਹੈ? ਕਿਉਂਕਿ ਜਿਹੜਾ ਬੰਦਾ ਗਰੀਬ ਹੋਵੇ, ਉਹਦਾ ਕੋਈ ਰੋਬ ਨਹੀਂ ਚੱਲਦਾ, ਉਹਦਾ ਤੇ ਇੱਕ ਦੋ ਚਾਰ ਜਣੇ ਮਸਾਂ ਝੱਲਣਗੇ। ਪਰ ਲੇਕਿਨ ਜਿਨ੍ਹਾਂ ਦੇ ਕੋਲ ਧਨ ਦੌਲਤ ਹੋਵੇ, ਮਹਾਰਾਜ ਕਹਿੰਦੇ ਧਨ ਦੇ ਨਸ਼ੇ ਕਰਕੇ, ਇੱਕ ਅੱਗੇ ਸ਼ਬਦ ਹੈ ਪ੍ਰਭਤਾ ਕੈ, ਪ੍ਰਭਤਾ, ਪ੍ਰਭਤਾ ਨਾਮ ਹੈ ਬਈ ਬੰਦੇ ਕੋਲ ਸਟੇਟਸ ਹੈ, ਪਾਵਰ ਹੈ। ਮਹਾਰਾਜ ਕਹਿੰਦੇ ਜਵਾਨੀ ਦਾ ਨਸ਼ਾ, ਧਨ ਦਾ ਨਸ਼ਾ ਤੇ ਪ੍ਰਭਤਾ ਦਾ, ਭਾਵ ਕਿ ਪਾਵਰ ਦਾ ਨਸ਼ਾ। ਕਿਉਂਕਿ ਜਦੋਂ ਬੰਦੇ ਕੋਲ ਪਾਵਰ ਹੋਵੇ ਨਾ, ਉਹ ਬੜਾ ਕੁਝ ਆਪਣੀਆਂ ਮਨ ਆਈਆਂ ਕਰਦੇ ਨੇ। ਆਪਾਂ ਵੇਖਦੇ ਆਮ ਕਰਕੇ ਜਿੰਨੇ ਵੀ ਸਰਮਾਏਦਾਰ ਲੋਕ ਹੋਇਆ ਕਰਦੇ ਨੇ, ਵੱਡੇ ਵੱਡੇ ਪੋਲੀਟੀਸ਼ਨ ਹੁੰਦੇ ਨੇ, ਜਦੋਂ ਕੁਰਸੀਆਂ ਤੇ ਬੈਠੇ ਹੁੰਦੇ ਨੇ, ਉਹ ਆਪਣੇ ਮਨ ਦੀਆਂ ਮਰਜ਼ੀਆਂ ਕਰਦੇ ਨੇ। ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਨਸ਼ਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ, ਦੁਨੀਆ ਦੇ ਅੰਦਰ, ਦੁਨੀਆ ਦੇ ਕਿਸੇ ਵੀ ਕੋਨੇ 'ਚ ਜਿਹੜਾ ਮਨੁੱਖ ਪੈਦਾ ਹੋਇਆ ਹੈ, ਜਿਹਨੂੰ ਜਵਾਨੀ ਦਾ, ਧਨ ਦੌਲਤ ਦਾ ਤੇ ਆਪਣੀ ਪਾਵਰ ਦਾ ਨਸ਼ਾ ਹੈ ਨਾ, ਅਹਨਿਸ ਰਹੈ ਦੀਵਾਨਾ, ਦਿਨ ਅਤੇ ਰਾਤ ਇਹਨਾਂ ਚੀਜ਼ਾਂ ਦੇ ਵਿੱਚ ਮਸਤ ਰਹਿੰਦਾ। ਤੇ ਮਹਾਰਾਜ ਕਹਿੰਦੇ, ਇਹਨੂੰ ਇਹ ਗੱਲ ਭੁੱਲ ਜਾਂਦੀ ਹੈ ਬਈ ਔਖੇ ਵੇਲੇ ਪਰਮਾਤਮਾ ਦੇ ਨਾਮ ਨੇ ਮੇਰੇ ਕੰਮ ਆਉਣਾ। ਜਿੰਨੀ ਦੇਰ ਤੱਕ ਇਹਦੇ ਕੋਲ ਤਾਕਤ ਹੈ, ਜਵਾਨੀ ਹੈ, ਪਾਵਰ ਹੈ, ਇਹ ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਜਪਦਾ, ਪਰਮਾਤਮਾ ਦੇ ਭੈ ਦੇ ਵਿੱਚ ਨਹੀਂ ਚੱਲਦਾ। ਦਿਨ ਰਾਤ ਇਹਨਾਂ ਚੀਜ਼ਾਂ 'ਚ ਮਸਤ ਰਹਿਣ ਕਰਕੇ ਸਤਿਗੁਰੂ ਜੀ ਦੀ ਬਾਣੀ ਦਾ ਵੀ ਇੱਕ ਕਥਨ ਹੈ, ਜਿਹੜੇ ਲੋਕੀ ਨਸ਼ਾ ਕਰ ਲੈਂਦੇ ਨੇ ਨਾ, ਆਪਣਾ ਪਰਾਇਆ ਨਾ ਪਛਾਣਈ ਖਸਮੋਂ ਧੱਕੇ ਖਾਏ। ਉਹਨਾਂ ਨੂੰ ਆਪਣੇ ਤੇ ਪਰਾਏ ਦੀ ਪਛਾਣ ਨਹੀਂ ਰਹਿੰਦੀ, ਉਹ ਆਪਣੀਆਂ ਮਨ ਦੀਆਂ ਮਰਜ਼ੀਆਂ ਕਰਦੇ ਨੇ। ਸਤਿਗੁਰੂ ਜੀ ਕਹਿੰਦੇ, ਦੀਨ ਦਿਆਲ ਸਦਾ ਦੁੱਖ ਭੰਜਨ। ਜਿਹੜਾ ਪਰਮਾਤਮਾ ਗਰੀਬਾਂ ਦੇ ਉੱਤੇ ਦਇਆ ਕਰਨ ਵਾਲਾ ਹੈ, ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਤਾਂ ਸਿਉ ਮਨ ਨਾ ਲਗਾਨਾ। ਇਹ ਮਨੁੱਖ ਉਸ ਪਰਮਾਤਮਾ ਵਾਲੇ ਪਾਸੇ ਆਪਣੇ ਮਨ ਨੂੰ ਨਹੀਂ ਲਾਉਂਦਾ। ਕਦੋਂ ਨਹੀਂ ਲਾਉਂਦਾ? ਜਦੋਂ ਇਹਦੇ ਕੋਲੇ ਤਿੰਨੇ ਚੀਜ਼ਾਂ ਹੋਣ ਤੇ ਤਿੰਨਾਂ ਚੀਜ਼ਾਂ ਦੇ ਨਸ਼ੇ ਦੇ ਵਿੱਚ ਇਹ ਅੰਨ੍ਹਾ ਹੋਇਆ ਰਹਿੰਦਾ ਹੈ, ਪਰ ਪਰਮਾਤਮਾ ਵਾਲੇ ਪਾਸੇ ਨਹੀਂ ਤੁਰਦਾ। ਤੇ ਸਤਿਗੁਰੂ ਜੀ ਨੇ ਅਖੀਰਲੀ ਪੰਕਤੀ ਦੇ ਵਿੱਚ ਫੈਸਲਾ ਕੀਤਾ, ਜਦੋਂ ਮਹਾਰਾਜ ਨੂੰ ਸਵਾਲ ਕੀਤਾ, ਸਤਿਗੁਰੂ ਜੀ, ਫਿਰ ਤੁਰਦਾ ਕੌਣ ਹੈ? ਮਹਾਰਾਜ ਕਹਿੰਦੇ, ਜਨ ਨਾਨਕ ਕੋਟਨ ਮੈਂ ਕਿਨਹੂੰ, ਗੁਰਮੁਖ ਹੋਏ ਪਛਾਨਾ। ਹੇ ਭਾਈ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਕਰੋੜਾਂ ਦੇ ਵਿੱਚੋਂ ਕਿਸੇ ਵਿਰਲੇ ਮਨੁੱਖ ਨੇ ਗੁਰੂ ਦੀ ਸ਼ਰਨ ਵਿੱਚ ਪੈ ਕੇ ਪਰਮਾਤਮਾ ਦੇ ਨਾਲ ਸਾਂਝ ਪਾਈ ਹੈ। ਤਾਂ ਹੀ ਤੇ ਆਪਾਂ ਬਾਬਾ ਜੀ ਦੀ ਬਾਣੀ ਪੜ੍ਹਦੇ ਹਾਂ ਨਾ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਸੰਸਾਰ ਦੇ ਅੰਦਰ ਬਹੁਤ ਵਿਰਲੇ ਲੋਕ ਨੇ ਜਿਹੜੇ ਉਸ ਪਰਮਾਤਮਾ ਦੇ ਭੈ ਦੇ ਵਿੱਚ ਚੱਲਦੇ ਨੇ। ਜਿਵੇਂ ਬਾਬਾ ਜੀ ਦਾ ਅੱਜ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿ ਰਹੇ, ਜਨ ਨਾਨਕ ਕੋਟਨ ਮੈਂ ਕਿਨਹੂ, ਕਰੋੜਾਂ ਦੇ ਵਿੱਚੋਂ ਕਿਸੇ ਵਿਰਲੇ ਨੇ ਗੁਰਮੁਖ ਹੋਏ ਪਛਾਨਾ, ਗੁਰੂ ਦੇ ਰਸਤੇ, ਗੁਰੂ ਦੇ ਰਾਹ ਤੇ ਚੱਲ ਕੇ ਉਸ ਪਰਮਾਤਮਾ ਨੂੰ ਪਛਾਣਿਆ। ਤੇ ਮਾਫ ਕਰਿਓ, ਅੱਜ ਤੇ ਸਾਡੇ ਕੋਲ ਗੁਰੂ ਘਰ ਦੇ ਵਿੱਚ ਆਉਣ ਦਾ ਸਮਾਂ ਵੀ ਨਹੀਂ। ਆਪਾਂ ਵੇਖਦੇ ਹਾਂ ਕਿੰਨੇ ਕੁ ਲੋਕ ਆ ਜਿਹੜੇ ਗੁਰੂ ਘਰ ਪਹੁੰਚਦੇ ਹਾਂ। ਜੇ ਕਿਧਰੇ ਵੀਕਐਂਡ ਤੇ ਕੋਈ ਪ੍ਰੋਗਰਾਮ ਨਾ ਹੋਵੇ, ਸੰਗਤੀ ਰੂਪ ਦੇ ਵਿੱਚ ਪ੍ਰੋਗਰਾਮ ਕਰਨਾ ਹੋਵੇ, ਉਦੋਂ ਵੀ ਬਹੁਤ ਘੱਟ ਲੋਕ, ਬਹੁਤ ਘੱਟ ਸੰਗਤ ਆਉਂਦੀ ਹੈ। ਪਰ ਜਦੋਂ ਕਿਸੇ ਦਾ ਪ੍ਰੋਗਰਾਮ ਹੋਵੇ, ਫਿਰ ਆਪਾਂ ਸਾਰਿਆਂ ਨੂੰ ਪਤਾ ਵੀ ਕਾਫੀ ਸੰਗਤ ਨੂੰ ਉਹਨਾਂ ਨੇ ਸੱਦਾ ਦਿੱਤਾ ਹੁੰਦਾ। ਪਰ ਅਸਲ ਦੇ ਵਿੱਚ ਜਦੋਂ ਸਾਨੂੰ ਸੱਦਾ ਨਾ ਆਇਆ ਹੋਵੇ ਕਿਸੇ ਵੱਲੋਂ, ਜੇ ਅਸੀਂ ਉਸ ਵੇਲੇ ਗੁਰੂ ਘਰ ਆਉਂਦੇ ਹਾਂ ਤੇ ਸਮਝ ਲਈਏ ਵੀ ਗੁਰੂ ਦੀ ਸਾਡੇ ਉੱਤੇ ਬਖਸ਼ਿਸ਼ ਹੈ, ਗੁਰੂ ਦੀ ਰਹਿਮਤ ਹੈ। ਜਿਵੇਂ ਮੈਂ ਸਵੇਰੇ ਪੜ੍ਹ ਰਿਹਾ ਸੀ, ਸਿੱਖ ਇਤਿਹਾਸ ਦੇ ਅੰਦਰ ਇੱਕ ਭਾਈ ਜੱਗਾ ਸਿੰਘ ਜੀ ਹੋਏ ਨੇ। ਤੇ ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਬਈ ਲੋਕਾਂ ਦੇ ਕੱਚੇ ਘਰ ਹੁੰਦੇ ਸੀ, ਕੱਚੀਆਂ ਕੰਧਾਂ ਹੁੰਦੀਆਂ ਸੀ। ਆਏ ਸਾਲ ਉਹਨਾਂ ਕੰਧਾਂ ਨੂੰ ਮਿੱਟੀ ਦੇ ਨਾਲ ਲਿਪਿਆ ਜਾਂਦਾ ਸੀ। ਬੜੇ ਲੋਕੀ ਸਖਤ ਮਿਹਨਤ ਕਰਦੇ ਸੀ। ਫਿਰ ਜਦੋਂ ਮੀਂਹ ਪੈਣਾ ਤੇ ਮੀਂਹ ਦੇ ਨਾਲ ਉਹ ਮਿੱਟੀ ਫਿਰ ਝੜ ਜਾਣੀ, ਫਿਰ ਆਏ ਸਾਲ ਇਸੇ ਤਰ੍ਹਾਂ ਹੀ ਕਰਨਾ। ਇੱਕ ਦਿਨ ਦੀ ਗੱਲ ਹੈ, ਇਹ ਭਾਈ ਜੱਗਾ ਸਿੰਘ ਆਪਣੇ ਘਰ ਦੀ ਕੱਚੀ ਕੰਧ ਨੂੰ ਲਿਪ ਰਹੇ ਨੇ। ਕੁਦਰਤੀ ਉਧਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਉਸ ਪਾਸਿਓਂ ਲੰਘ ਰਹੇ ਨੇ, ਨਾਲ ਸਤਿਗੁਰਾਂ ਦੇ 10-12 ਸਿੰਘ ਨੇ। ਤੇ ਜਿਸ ਵੇਲੇ ਕੰਧ ਨੂੰ ਮਿੱਟੀ ਲਾ ਰਹੇ ਨੇ ਨਾ, ਤੇ ਇਸ ਤਰ੍ਹਾਂ ਲੱਪ ਭਰ ਕੇ ਮਿੱਟੀ ਨੂੰ ਚੰਗੀ ਤਰ੍ਹਾਂ ਜ਼ੋਰ ਦੇ ਨਾਲ ਮਾਰਦੇ ਨੇ ਕੰਧ ਦੇ ਨਾਲ, ਕਿਉਂਕਿ ਤੁਸੀਂ ਕਦੇ ਵੀ ਵੇਖਿਆ ਹੋਵੇ, ਜਿਹੜੇ ਮਿਸਤਰੀ ਲੋਕ ਨੇ ਜਦੋਂ ਚਣਾਈ ਕਰਦੇ ਨੇ ਨਾ, ਜਦੋਂ ਇੱਟ ਦੇ ਨਾਲ ਸੀਮਟ ਨੂੰ ਲਾਉਂਦੇ ਨੇ ਤੇ ਉਹ ਬੜੇ ਜ਼ੋਰ ਦੇ ਨਾਲ ਉਹਨੂੰ ਲਾਉਂਦੇ ਨੇ, ਕਿਉਂਕਿ ਉਹ ਪਕੜ ਹੋ ਜੇ। ਇਸੇ ਤਰ੍ਹਾਂ ਹੀ ਭਾਈ ਜੱਗਾ ਸਿੰਘ ਨੇ ਜਦੋਂ ਇੱਕਦਮ ਥੋਬਾ ਮਾਰਿਆ ਨਾ ਉਹਦੇ ਕੰਧ ਦੇ ਨਾਲ, ਤੇ ਸਤਿਗੁਰਾਂ ਦੇ ਪਾਵਨ ਜਾਮੇ ਦੇ ਉੱਤੇ ਮਿੱਟੀ ਦੇ ਛਿੱਟੇ ਪੈ ਜਾਂਦੇ ਨੇ। ਉਹ ਸਾਰੇ ਵੇਖ ਕੇ ਹੈਰਾਨ, ਕਿਉਂਕਿ ਜਿਹੜਾ ਗੁਰੂ ਨਾਨਕ ਦੇ ਘਰ ਦਾ ਸਿੱਖ ਹੈ, ਉਹ ਕਿਸ ਤਰ੍ਹਾਂ, ਵੇਖੋ ਗੁਰੂ ਦੀ ਬਖਸ਼ਿਸ਼, ਕਿਉਂਕਿ ਜਿਹੜੀ ਮੈਂ ਬੇਨਤੀ ਕੀਤੀ ਨਾ ਵੀ ਜਦੋਂ ਕੋਈ ਸਾਨੂੰ ਨਾ ਸੱਦੇ ਗੁਰੂ ਘਰ ਦੇ ਵਿੱਚ, ਤੇ ਜਦੋਂ ਅਸੀਂ ਗੁਰੂ ਘਰ ਆਈਏ ਤੇ ਉਹ ਭਾਵਨਾ ਲੈ ਕੇ ਆਈਏ ਵੀ ਗੁਰੂ ਦੀ ਸਾਡੇ ਉੱਤੇ ਨਿਗਾਹ ਸੁਵੱਲੀ ਹੈ ਤਾਂ ਅਸੀਂ ਗੁਰੂ ਘਰ ਪਹੁੰਚੇ ਹਾਂ, ਤੇ ਜੇ ਨਿਗਾਹ ਸੁਵੱਲੀ ਨਾ ਹੋਵੇ ਤੇ ਆਪਾਂ ਗੁਰੂ ਘਰ ਨਹੀਂ ਆ ਸਕਦੇ। ਖੈਰ, ਨਾਲ ਦੇ ਸਿੱਖਾਂ ਨੇ ਵੇਖਿਆ, ਜਿਵੇਂ ਕਹਿ ਲਈਏ ਭਾਈ ਤਾਰਾ ਸਿੰਘ ਵਰਗੇ, ਭਾਈ ਆਲਮ ਸਿੰਘ ਵਰਗੇ, ਹੋਰ ਵੀ ਬੜੇ ਸਿੱਖ ਨਾਲ ਹੋਣਗੇ। ਤੇ ਇੱਕਦਮ ਸਾਰਿਆਂ ਦਾ ਧਿਆਨ ਗਿਆ, ਲੋਕਾਂ ਨੇ ਵੀ ਵੇਖਿਆ ਵੀ ਇਹਨੇ ਤੇ ਬੜੀ ਸਤਿਗੁਰਾਂ ਦੀ ਇਨਸਲਟ ਕਰ ਦਿੱਤੀ ਹੈ, ਜਾਮੇ ਤੇ ਮਿੱਟੀ ਪਾ ਦਿੱਤੀ ਹੈ। ਤੇ ਮਹਾਰਾਜ ਉਸ ਭਾਈ ਜੱਗੇ ਦੇ ਅੰਦਰਲੀ ਭਾਵਨਾ ਜਾਣਦੇ ਨੇ। ਤੇ ਇੱਥੇ ਮਹਾਰਾਜ ਨੇ ਸੋਚਿਆ ਵੀ ਹੁਣ ਇਹਨਾਂ ਨੂੰ ਨਾ ਸੰਗਤ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਜਿਹੜੇ ਮਨ 'ਚ ਲਿਆ ਰਹੇ ਨੇ ਵਿਚਾਰ ਬਈ ਇਹਨੇ ਸਾਡੇ ਜਾਮੇ ਤੇ ਮਿੱਟੀ ਪਾਈ ਹੈ, ਪਰ ਇਹਨੇ ਜਾਣ ਕੇ ਨਹੀਂ ਪਾਈ, ਜਾਣ ਬੁੱਝ ਕੇ ਨਹੀਂ ਪਾਈ, ਪਰ ਇਹ ਮਨ ਦੇ ਵਿੱਚ ਗੁੱਸਾ ਕਰਕੇ ਬੈਠੇ ਨੇ। ਤੇ ਮਹਾਰਾਜ ਨੇ ਬਚਨ ਕੀਤਾ ਵੀ ਇਹਦੇ ਇੱਕ ਚਪੇੜ ਮਾਰੋ। ਇੰਨਾ ਬਚਨ ਕਹਿ ਕੇ ਮਹਾਰਾਜ ਅੱਗੇ ਲੰਘ ਗਏ। ਹੁਣ ਜਿਹੜੇ ਉਹ ਨਾਲ 8-10 ਸਿੰਘ ਸੀ, ਉਹਨਾਂ ਦੇ ਵਿੱਚੋਂ ਕਿਸੇ ਦਾ ਵੀ ਨਾਂ ਲੈ ਕੇ ਮਹਾਰਾਜ ਨੇ ਨਹੀਂ ਸੀ ਕਿਹਾ ਵੀ ਤੁਸੀਂ ਚਪੇੜ ਮਾਰੋ। ਉਹਨਾਂ ਨੇ 10ਾਂ ਨੇ ਹੀ ਅਗਾਂਹ ਹੋ ਕੇ ਇੱਕ ਤੋਂ ਬਾਅਦ ਇੱਕ, ਦੂਜਾ, ਤੀਜਾ, ਚੌਥਾ, ਇਸ ਤਰ੍ਹਾਂ ਸਾਰਿਆਂ ਨੇ ਉਹ ਚਪੇੜ ਮਾਰੀ। ਤੇ ਕੋਈ ਬੰਦਾ ਉੱਥੇ ਵੇਖ ਰਿਹਾ ਸੀ, ਉਹ ਆਖਣ ਲੱਗਾ, ਵੇਖ ਵੀ ਤੂੰ ਸਤਿਗੁਰਾਂ ਦੇ ਜਾਮੇ ਦੇ ਉੱਤੇ ਮਿੱਟੀ ਲਾ ਕੇ, ਗਾਰਾ ਲਾ ਕੇ ਉਹਨਾਂ ਦਾ ਜਾਮਾ, ਉਹਨਾਂ ਦੀ ਵਰਦੀ ਖਰਾਬ ਕਰਤੀ। ਤੇ ਸਤਿਗੁਰੂ ਜੀ ਤੇ ਕਹਿ ਕੇ ਗਏ ਸੀ ਬਈ ਇੱਕ ਜਣਾ ਚਪੇੜ ਮਾਰੋ, ਉਹਨਾਂ ਨੇ ਕਿਸੇ ਦਾ ਨਾਮ ਹੀ ਨਹੀਂ ਸੀ ਲਿਆ, ਪਰ ਇਹਨੇ 10ਾਂ ਨੇ ਤੁਹਾਡੇ ਚਪੇੜ ਮਾਰੀ ਹੈ, ਤੇ ਤੈਨੂੰ ਇਸ ਗੱਲ ਦਾ ਰੰਜ ਨਹੀਂ, ਤੈਨੂੰ ਇਸ ਗੱਲ ਦਾ ਗੁੱਸਾ ਨਹੀਂ, ਤੂੰ ਮਹਾਰਾਜ ਨਾਲ ਗਿਲਾ ਨਹੀਂ ਕਰ ਸਕਦਾ ਵੀ ਇਹ ਕਿਉਂ ਕੀਤਾ? ਤੇ ਉਹਨੇ ਬੜੇ ਹੱਸ ਕੇ ਜਵਾਬ ਦਿੱਤਾ, ਉਹ ਆਖਣ ਲੱਗਾ, ਭਲਿਆ ਲੋਕਾ, ਇਹ ਜਿਹੜੀ ਚਪੇੜਾਂ ਦਾ ਦਰਦ ਹੈ, ਇਹ ਮੈਨੂੰ ਦਰਦ ਨਹੀਂ ਹੋ ਰਿਹਾ। ਤੇਰੀ ਨਿਗਾਹ ਦੇ ਵਿੱਚ ਇਹ ਚਪੇੜ ਹੈ, ਪਰ ਤੂੰ ਅਗਲੀ ਗੱਲ ਵੀ ਵੇਖ, ਸਤਿਗੁਰਾਂ ਨੇ ਮੇਰੇ ਵੱਲ ਇਸ਼ਾਰਾ ਤੇ ਕੀਤਾ, ਮੇਰੇ ਵੱਲ ਧਿਆਨ ਤੇ ਕੀਤਾ, ਮੇਰੇ ਵੱਲ ਵੇਖਿਆ ਤੇ ਸਹੀ, ਜਦੋਂ ਇਸ਼ਾਰਾ ਕੀਤਾ ਵੀ ਇਹਦੇ ਚਪੇੜ ਮਾਰੋ। ਉਹ ਆਖਣ ਲੱਗਾ, ਧੰਨ ਤੂੰ ਤੇ ਧੰਨ ਤੇਰਾ ਗੁਰੂ। ਕਹਿਣ ਦਾ ਭਾਵ, ਜਦੋਂ ਗੁਰੂ ਖੇਡਾਂ ਵਰਤਾਉਂਦਾ ਹੈ, ਰਹਿਮਤਾਂ ਕਰਦਾ ਹੈ, ਤੇ ਜਦੋਂ ਆਪਾਂ ਸਮਝ ਜਾਈਏ, ਫਿਰ ਗੁਰੂ ਦੇ ਭਾਣੇ ਦੇ ਵਿੱਚ ਬੰਦਾ ਖੁਸ਼ ਰਹਿੰਦਾ ਹੈ।
ਪਰ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਭਾਈ ਹੁਣ ਵੀ ਸਮਾਂ ਹੈ, ਤੂੰ ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ। ਕਿਉਂ? ਕਿਉਂਕਿ ਇਸ ਸੰਸਾਰ ਦੇ ਅੰਦਰ ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਸੋ ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਿਓ। ਪੰਕਤੀਆਂ ਪੜ੍ਹ ਕੇ ਆਪਾਂ ਫਤਿਹ ਦੀ ਸਾਂਝ ਪਾਵਾਂਗੇ ਜੀ। ਦੀਨ ਦਿਆਲ ਸਦਾ ਦੁਖ ਭੰਜਨ, ਤਾਂ ਸਿਉ ਮਨ ਨ ਲਗਾਨਾ। ਜਨ ਨਾਨਕ ਕੋਟਨ ਮੈਂ ਕਿਨਹੂੰ, ਗੁਰਮੁਖ ਹੋਏ ਪਛਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ। ਸਤਿ।